ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ, ਕੱਲ੍ਹ ਨਾ ਮੈਂ ਵਾਹਿਗੁਰੂ ਦੀ ਦਇਆ ਹੀ ਰਹਿੰਦੀ ਹੁੰਦੀ ਅਕਸਰ ਕਿ ਉਹ ਨਹੀਂ ਦੇਖਦੀ ਹੁੰਦੀ ਸੀਰੀਅਲ ਵਗੈਰਾ, ਤੇ ਮੈਂ ਵੀ ਆਈ ਬੜੇ ਚਿਰਾਂ ਬਾਅਦ, ਪਤਾ ਨਹੀਂ ਕਿੱਥੋਂ ਆ ਪਾਕਿਸਤਾਨੀ ਦੇਖ ਲਿਆ ਮੈਂ ਉਹਨੂੰ, ਮਤਲਬ ਉਹ 2-3 ਦਿਨਾਂ 'ਚ ਮਤਲਬ ਵਾਹਵਾ ਦੇਖ ਲਿਆ, 24-25 ਸੀਗੇ ਤੇ ਉਹ ਲਾਸਟ ਜਿਹੜਾ ਚੱਲ ਰਿਹਾ ਨਾਲ ਨਾਲ ਉਹਦੇ ਤੇ ਆ ਗਈ। ਮਤਲਬ ਉਹਨੇ ਦਿਨ ਵਾਹਿਗੁਰੂ ਕੀ ਹੋਇਆ ਕਿ ਮੇਰੇ ਦਿਨ ਸਾਰੇ ਉਹਦੇ 'ਚ ਜਾਣ ਲੱਗ ਗਏ, ਜਿੰਨਾ ਮੇਰਾ ਡਾਟਾ ਸੀ ਇਹਦੇ 'ਚ ਫੋਨ 'ਚ ਉਹ ਸਾਰਾ ਉਸ 'ਚ ਜਾ ਰਿਹਾ। ਬਟ ਮੈਨੂੰ ਉਹਦੇ ਨਾਲ ਵਾਹਿਗੁਰੂ ਇੱਦਾਂ ਹੋਇਆ, ਬਹੁਤ ਕੁਛ ਲੋਅ ਹੁੰਦਾ ਹੈ ਆਪਣਾ ਭਗਤੀ ਦਾ ਸਾਰਾ ਕੁਛ, ਤੁਹਾਡਾ ਸਿਮਰਨ ਨਹੀਂ ਹੋਵੇਗਾ, ਤੁਹਾਡਾ ਮਤਲਬ ਇੱਦਾਂ ਹੋ ਰਿਹਾ ਸੀ ਕਿ ਮੈਨੂੰ ਗੁੱਸਾ ਵੀ ਆਉਣ ਲੱਗ ਗਿਆ ਸੀਗਾ। ਮਤਲਬ ਇੱਕ ਤਰ੍ਹਾਂ ਨਾਲ ਆਪਾਂ ਸੋਚਦੇ ਕਿ ਆਪਾਂ ਹੀ ਇਹ ਉਦੋਂ ਮਤਲਬ ਸ਼ਾਇਦ ਕਰਨ, ਮੈਨੂੰ ਪਤਾ ਨਹੀਂ ਇਹ ਗੱਲ ਕਹਿਣੀ ਚਾਹੀਦੀ ਕਿ ਨਹੀਂ, ਮਤਲਬ ਇਹਦੀ ਆਪਾਂ ਜਿਹੜਾ ਨੈੱਟ ਮਿਲ ਰਿਹਾ ਨਾ, ਇਹਦੀ ਵਰਤੋਂ ਜਿੰਨੀ ਜ਼ਿਆਦਾ ਹੋਏ, ਉਹ ਹਰਵਿੰਦਰ ਵੀਰ ਜੀ ਦੀ ਕਥਾ, ਅਮਰਜੀਤ ਭਾਈ ਸਾਹਿਬ ਜੀ ਦੀ ਕਥਾ, ਆਹ ਜੋ ਕਥਾ ਹੈ, ਆਹ ਜੋ ਗੁਰਬਾਣੀ ਵਿਚਾਰ ਪਈਆਂ ਹੋਈਆਂ ਹੈ, ਇਹਨਾਂ ਚੀਜ਼ਾਂ ਨੂੰ ਆਪਾਂ ਖਾਣਾ ਪੀਣਾ ਹੈ ਉਸ ਡਾਟੇ ਰਾਹੀਂ, ਤਾਂ ਸਾਡੇ ਅੰਦਰ ਵਾਹਿਗੁਰੂ ਜੀ ਸਹੀ ਗੱਲ ਹੈ ਕਿ ਕਿਰਪਾ ਹੁੰਦੀ ਹੈ, ਵਰਨਾ ਸਾਰਾ ਕੁਛ ਛੀਨਿਆ ਜਾਂਦਾ। ਮੈਂ ਸੋਚਦੀ ਸੀ ਮੈਂ ਕਿੱਦਾਂ ਸ਼ਾਮੀ ਬਹਿ ਜਾਂਦੀ ਹਾਂ 4 ਵਜੇ ਜਾਂ ਅੰਮ੍ਰਿਤ ਵੇਲੇ ਵੀ ਕਿਵੇਂ ਕਰਾਉਂਦੇ ਹੁੰਦੇ ਸੀ ਗੁਰੂ ਸਾਹਿਬ ਜੀ, ਹੁਣ ਤਾਂ ਕੁਛ ਵੀ ਨਹੀਂ ਹੁੰਦਾ। ਤੇ ਉਹ ਵਾਹਿਗੁਰੂ ਜੀ ਉਹਦੇ ਨਾਲ ਗੁੱਸਾ ਵੀ ਆਉਂਦਾ ਅੰਦਰ, ਬਹੁਤ ਸਾਰੀਆਂ ਚੀਜ਼ਾਂ ਪੈ ਜਾਂਦੀਆਂ ਜੋ ਸਾਨੂੰ ਪਤਾ ਨਹੀਂ ਲੱਗਦਾ, ਉਹ ਸਾਡੇ ਬਿਹੇਵੀਅਰ 'ਤੇ ਵੀ ਫਰਕ ਪੈਣ ਲੱਗ ਜਾਂਦਾ ਹੈ ਉਹਨਾਂ ਚੀਜ਼ਾਂ ਦਾ। ਤੇ ਵਾਹਿਗੁਰੂ ਆਦਤ ਉਹ ਸਾਰਾ ਡਾਟਾ ਸਾਡਾ ਸਾਰਾ ਟਾਈਮ ਉਹਨਾਂ ਚੀਜ਼ਾਂ ਦੇ ਵਿੱਚ ਖਪਤ ਹੋਣ ਨਾਲ ਸਾਡੇ ਦਿਲ ਦਿਮਾਗ 'ਤੇ ਉਹ ਚੀਜ਼ ਛਾਂਦੀ ਹੈ ਔਰ ਇੱਧਰੋਂ ਆਪਾਂ ਟੁੱਟਦੇ ਹਾਂ। ਤੇ ਵਾਹਿਗੁਰੂ ਜੀ ਬੜੀ ਦਇਆ ਹੋਈ ਗੁਰੂ ਸਾਹਿਬ ਜੀ ਦੀ ਕਿ ਇੱਦਾਂ ਕੱਲ੍ਹ ਸ਼ਾਮੀ ਮੈਂ ਸੁੱਤੀ ਤੇ ਉਹ ਸਤਨਾਮ ਵੀਰ ਜੀ ਕਥਾ ਕਰ ਰਹੇ, ਇੱਦਾਂ ਮੈਂ ਸੁਪਨੇ 'ਚ ਇੱਦਾਂ ਪੂਰਾ ਸੁਣ ਰਹੀ ਹਾਂ ਕਥਾ, ਪੰਕਤੀਆਂ ਵੀ ਦਿਖਾਈਆਂ। ਫਿਰ ਇੱਕ ਭੈਣ ਜੀ ਬੋਲੇ, ਮੈਂ ਕਿਹਾ ਕਿਹੜੇ ਵਾਲੇ ਭੈਣ ਜੀ, ਮੈਂ ਭੱਜ ਕੇ ਜਾ ਕੇ ਦੇਖਾਂ ਕਿ ਜ਼ੂਮ 'ਤੇ ਜਾਂ ਟੈਲੀਗ੍ਰਾਮ 'ਤੇ, ਪਰ ਮੈਂ ਸੋਚਿਆ ਪਰਮਜੀਤ ਕੌਰ ਜੀ ਖਾਲਸਾ, ਉਹਨਾਂ ਦੀ ਯਾਦ ਆ ਰਹੀ ਸੀ, ਕਦੀ ਉਹਨਾਂ ਨੂੰ ਸੁਣਿਆ ਨਹੀਂ, ਬੜੇ ਦਿਨ ਹੋ ਗਏ ਉਹਨਾਂ ਦੀ ਆਵਾਜ਼ ਨਹੀਂ ਸੁਣੀ। ਤੇ ਮੈਂ ਕਿਹਾ ਲੱਗਦਾ ਉਹ ਵਾਲੇ ਆ, ਭੱਜ ਕੇ ਜਾ ਕੇ ਦੇਖਾਂ। ਤੇ ਮੈਂ ਦੇਖਿਆ ਤੇ ਮੈਂ ਸੁੱਤੀ ਪਈ, ਤੇ ਪੂਰੀ ਵਾਹਿਗੁਰੂ ਆਵਾਜ਼ ਆਵੇ, ਇੰਨਾ ਪਿਆਰਾ ਉਹ ਡ੍ਰੀਮ ਦੇ ਅੰਦਰ ਹੀ ਮਤਲਬ ਜਿਵੇਂ ਬਖਸ਼ਿਸ਼ ਮਿਲੀ, ਇੰਨਾ ਅੱਛਾ ਅੱਛਾ ਲੱਗੇ। ਉਹਦੇ ਬਾਅਦ ਮੈਂ ਬਹਿ ਵੀ ਬੜੇ ਦਿਨਾਂ ਬਾਅਦ ਸ਼ਾਮਾਂ ਨੂੰ ਬਹਿ ਸਕੀ ਸਿਮਰਨ ਦੇ ਵਿੱਚ। ਇੰਨੀ ਮਤਲਬ ਇਹ ਚੀਜ਼ਾਂ ਦਾ ਇੰਨਾ ਅਸਰ ਆ। ਅਗਰ ਜਿਵੇਂ ਹੁਣ ਮੈਥੋਂ ਸਿਮਰਨ ਨਹੀਂ ਹੁੰਦਾ ਨਾ, ਜਦੋਂ ਬਿਲਕੁਲ ਵੀ ਜੀਅ ਨਹੀਂ ਕਰਦਾ ਜਾਂ ਮੈਂ ਇਕੱਲੀ ਇਕੱਲੀ ਸਿਮਰਨ ਨਹੀਂ ਕਰ ਪਾਉਂਦੀ, ਤਾਂ ਮੈਂ ਕਥਾ ਲਾ ਲੈਂਦੀ ਹਾਂ ਨਾਲ। ਕੀ ਕਰਾਂ, ਮੈਨੂੰ ਕਥਾ ਦੀ ਲੋੜ ਪੈਂਦੀ ਹੈ, ਮੈਂ ਕਥਾ ਲਗਾ ਕੇ ਫਿਰ ਉਹ ਡਿਵਾਈਸ 'ਤੇ ਸਿਮਰਨ ਲੱਗਾ ਹੁੰਦਾ, ਨਾਲ ਨਾਲ ਵਾਹਿਗੁਰੂ ਕਰ ਬਿਠਾ ਲੈਂਦੇ ਆ ਗੁਰੂ ਸਾਹਿਬ। ਔਰ ਬਿਠਾਉਂਦੇ ਵੀ ਗੁਰੂ ਸਾਹਿਬ, ਆਪਾਂ ਨਹੀਂ ਬਹਿ ਸਕਦੇ, ਅਸੀਂ ਕਿੰਨੀ ਕੋਸ਼ਿਸ਼ ਕਰੀਏ ਨਾ ਕਿ ਅਸੀਂ ਬਹਿ ਸਕਦੇ ਹਾਂ, ਪਤਾ ਲੱਗਦਾ ਜਦੋਂ ਗੁਰੂ ਸਾਹਿਬ ਜੀ ਦਇਆ ਕਰਦੇ ਆ ਉਦੋਂ ਹੀ ਬਹਿ ਹੁੰਦਾ ਹੈ। ਤੇ ਮੈਂ ਜਿੰਨੇ ਸੀਰੀਅਲ ਵੇਖੇ ਸਭ ਦੀਆਂ ਮੈਂ ਵੀ ਮਾਫੀਆਂ ਮੰਗੀਆਂ। ਰਾਤ ਵੀ ਵਾਹਿਗੁਰੂ 2:30 ਵਜੇ ਤੱਕ ਨੀਂਦ ਨਹੀਂ ਆਈ ਮੈਨੂੰ, ਤੇ ਮੈਂ ਉਹ ਡਿਵਾਈਸ 'ਤੇ ਸਿਮਰਨ ਔਰ ਫੋਨ 'ਤੇ ਵੀ ਸਿਮਰਨ, ਦੋਨੋਂ ਜਗ੍ਹਾ ਸਿਮਰਨ ਕਰੀ ਜਾਵਾਂ, ਕਦੀ ਉੱਠ ਕੇ ਬਵਾਂ, ਕਦੀ ਤੁਰਾਂ ਫਿਰਾਂ। ਮੈਂ ਕਿਹਾ ਇਹ ਕੀ ਹੋ ਰਿਹਾ ਮੇਰੇ ਨਾਲ।
ਫਿਰ ਵਾਹਿਗੁਰੂ ਮੈਨੂੰ ਇੱਕ ਸੀਰੀਅਲ ਮੈਂ ਦੇਖਣਾ ਪਿਆ। ਮੈਂ ਕਿਹਾ ਚੱਲ ਹੁਣ ਮੈਂ ਖਾਲੀ ਪੇਟ ਵਾਲੀ ਗੋਲੀ ਖਾਧੀ, ਸ਼ਾਇਦ ਮੈਂ ਇੰਨੀ ਦੇਰ ਬਵਾਂ ਨਾ। ਮੈਂ ਫਟਾਫਟ ਨੂੰ ਗਾਂਹ ਗੂੰ ਲੰਘਾ ਕੇ ਫਟਾਫਟ ਦੇਖਿਆ, ਲੇਕਿਨ ਸਿਮਰਨ ਓਨੇ ਘੰਟੇ ਵਾਹਿਗੁਰੂ ਦੀ ਦਇਆ ਰਹੀ ਕਿ ਉਹ ਵੀ ਬਹੁਤ ਬਖਸ਼ਿਆ। ਲੇਕਿਨ ਬਹੁਤ ਮਤਲਬ ਇਸ ਤਰ੍ਹਾਂ ਕਿ ਕਹਿ ਨਹੀਂ ਪਾ ਰਹੀ ਕਿ ਮਤਲਬ ਸਿਮਰਨ ਦਾ ਔਰ ਗੁਰਬਾਣੀ ਵਿਚਾਰ ਦਾ ਅਸਰ ਇੰਨਾ ਹੈ। ਉਹ ਫਿਰ ਜਦੋਂ ਮੈਂ ਹਾਂ ਜਦੋਂ ਫਿਰ ਮੈਂ ਕਥਾ ਲਾ ਲੈਂਦੀ ਹਾਂ, ਕਥਾ ਲਾ ਕੇ ਵਾਹਿਗੁਰੂ ਇੰਨਾ ਨਾਲ ਦੀ ਨਾਲ ਮੂੰਹ ਚੋਂ ਸੁਣ ਸੁਣ ਕੇ ਵਾਹਿਗੁਰੂ ਨਿਕਲਦਾ ਹੈ। ਇੰਨਾ ਗੁਰੂ ਸਾਹਿਬ ਦੀ ਦਇਆ ਹੋਈ ਕਿ ਵੈਰਾਗ, ਬੜਾ ਵੈਰਾਗ ਆਇਆ। ਕੱਲ੍ਹ ਲਾਈਵ ਇੱਕ ਕਥਾ ਆ ਰਹੀ ਸੀ, ਉਹਦੇ 'ਚ ਹਰਵਿੰਦਰ ਵੀਰ ਜੀ ਕਥਾ ਕਰ ਰਹੇ ਸੀ, ਇੰਨਾ ਵੈਰਾਗ ਬਖਸ਼ਿਆ ਮਹਾਰਾਜ ਨੇ ਨਾਲ ਨਾਲ। ਤੇ ਜਿੱਦਾਂ ਮੈਂ ਜਦੋਂ ਸਤਨਾਮ ਵੀਰ ਜੀ ਕੱਲ੍ਹ ਪਰਸੋਂ ਕਥਾ ਕਰ ਰਹੇ ਸੀ ਤੇ ਇਹਨਾਂ ਨੇ ਮੈਨੂੰ ਖੂਬ ਡਿਸਟਰਬ ਕੀਤਾ ਬੋਲ ਕੇ ਕੁਛ ਨਾ ਕੁਛ, ਤੇ ਮੈਂ ਕਿਹਾ ਗੁਰੂ ਸਾਹਿਬ ਜੀ ਇਹ ਸਹੀ ਹੈ ਤਾਂ ਅਸੀਂ ਗਲਤ ਹਾਂ, ਇਸ ਤਰ੍ਹਾਂ ਮੈਂ ਕਿਹਾ। ਗੁਰੂ ਸਾਹਿਬ ਜੀ ਨੇ ਉਹਨਾਂ ਰਾਹੀਂ ਮੈਂ ਕਿਹਾ ਜਵਾਬ ਦੇ ਦਿਓ। ਗੁਰੂ ਸਾਹਿਬ ਜੀ ਉਹਨਾਂ ਰਾਹੀਂ ਬੋਲੇ, ਸਤਨਾਮ ਵੀਰ ਜੀ ਬੋਲੇ, ਬੇਟਾ ਤੈਨੂੰ ਤਾਂ ਪਤਾ ਲੱਗ ਗਿਆ ਨਾ, ਤੂੰ ਸਹੀ ਰਸਤੇ ਤੇ ਆ, ਤੂੰ ਉਹ ਤਾਂ ਪੁੱਤ ਵਾਹਿਗੁਰੂ ਕਰੋ ਤੁਸੀਂ। ਹਾਏ ਵਾਹਿਗੁਰੂ ਜੀ, ਮਤਲਬ ਪੂਰੇ ਜਵਾਬ ਮਿਲਦੇ ਜਦੋਂ ਅਸੀਂ ਲਾਈਵ ਕਥਾ ਦੇ ਵਿੱਚ ਕੋਈ ਗੁਰੂ ਸਾਹਿਬ ਜੀ ਨੂੰ ਬੋਲਦੇ ਆ ਨਾ, ਗੁਰੂ ਸਾਹਿਬ ਜੀ ਜਵਾਬ ਦੇ ਦਿਓ, ਉੱਦਾਂ ਹੀ ਜਵਾਬ ਆਊਗਾ ਕਿ ਬੇਟਾ ਤੁਹਾਡੇ ਕੁਐਸਚਨ ਦਾ ਆਨਸਰ ਮਿਲਦਾ ਹੋਇਆ ਦੇਖਿਆ। ਇੱਕ ਦੋ ਕੁ ਵਾਰੀ ਇੱਦਾਂ ਦੀ ਗੁਰੂ ਸਾਹਿਬ ਜੀ ਨੇ ਆ ਵੀ ਬਖਸ਼ਿਸ਼ ਕੀਤੀ ਹੈ। ਸਾਰੀ ਤਾਂ ਆਪਾਂ ਇਹੀ ਕਰਨਾ ਹੈ। ਮੇਰੀ ਇਹੀ ਬੇਨਤੀ ਸੀ ਕਿ ਆਪਾਂ ਆ ਜੋ ਡਾਟਾ ਮਿਲਿਆ ਨਾ, ਇਹਨੂੰ ਆਪਾਂ ਕਥਾ ਔਰ ਇਸ ਚੀਜ਼ ਕਥਾ ਤੋਂ ਜ਼ਿਆਦਾ ਤੋਂ ਜ਼ਿਆਦਾ ਆਪਾਂ ਕਥਾ ਸੁਣੀਏ, ਤਾਂ ਕਿ ਉਹਦੇ ਨਾਲ ਸਾਡਾ ਮਨ ਫਿਰ ਉਹ ਗੁਰਬਾਣੀ ਵਿਚਾਰ ਦੇ ਅੰਦਰ ਸਮਝ ਆਉਂਦੀ ਸਾਨੂੰ, ਸਾਡਾ ਮਨ ਵੀ ਫਿਰ ਕਰਦਾ ਹੈ ਵਾਹਿਗੁਰੂ ਕਰਨ ਨੂੰ। ਭੁੱਲ ਚੁੱਕ ਦੀ ਸ਼ਮਾ ਵਾਹਿਗੁਰੂ ਜੀ। ਉਹਨਾਂ ਹੀ ਚੀਜ਼ਾਂ 'ਚ ਜਿਵੇਂ ਤੁਸੀਂ ਕਿਹਾ ਨਾ, ਉਹਨਾਂ ਹੀ ਚੀਜ਼ਾਂ 'ਚ ਪਏ ਪਏ ਰਹੀਦਾ, ਫਿਰ ਸੁਪਨੇ ਵੀ ਉੱਦਾਂ ਦੇ ਆ ਜਾਂਦੇ ਆ। ਸੁਪਨਿਆਂ 'ਚ ਵੀ ਆਪਾਂ ਸੰਗਤ 'ਚ ਹੁੰਦੇ ਹਾਂ, ਸੁਪਨਿਆਂ 'ਚ ਵੀ ਆਪਾਂ ਕਥਾ ਸੁਣ ਰਹੇ ਹੁੰਦੇ ਹਾਂ। ਜਿੰਨਾ ਅੱਜ ਚੀਜ਼ਾਂ ਦਾ ਆਪਾਂ ਫਾਇਦਾ ਇਸ ਤਰੀਕੇ ਨਾਲ ਅੰਮ੍ਰਿਤ ਅੰਦਰ ਪਾਈਏ, ਬਿਖ ਮਤਲਬ ਬਿਖ ਤੋਂ ਬਚਣਾ ਹੈ, ਯਾਨੀ ਉਹ ਸਭ ਚੀਜ਼ਾਂ ਜਿਹੜੀਆਂ ਆਪਾਂ ਦੇਖਦੇ ਉਹ ਕਚਰਾ ਕੂੜਾ ਅੰਦਰ ਸੁੱਟ ਦੇਣਾ, ਉਹਦਾ ਗੰਦਾ ਅਸਰ ਪੈਣਾ ਵਾ। ਤੇ ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਯਾਨੀ 10 ਜਿੰਨਾ ਵੀ ਡਾਟਾ ਸਾਰਾ ਕੰਜ਼ਿਊਮ ਆਪਾਂ ਕਰ ਰਹੇ ਹਾਂ ਫੋਨ ਦਾ, ਉਹ ਸਾਰਾ ਕਥਾ ਆਹ ਸਭ ਚੀਜ਼ਾਂ 'ਚ ਕਰਾਂਗੇ, ਗੁਰਬਾਣੀ ਵਿਚਾਰ ਕਰਨ 'ਚ ਜੋ ਉਹ ਸਭ ਉਹਦਾ ਬਹੁਤ ਬੈਨੀਫਿਟ ਆ। ਉਹਦੇ ਨਾਲ ਹੀ ਸਾਡੇ ਮਨ ਦੇ ਸਾਰੇ ਫੁਰਨੇ ਖਿਆਲ, ਸਾਡਾ ਸੁਭਾਅ, ਸਾਡਾ ਅੰਤਰਾਤਮਾ, ਸਾਰੀ ਡੋਜ਼ ਮਿਲਣੀ ਹੈ ਜੋ ਸਾਨੂੰ ਚਾਹੀਦੀ। ਵਾਹਿਗੁਰੂ ਜੀ, ਭੁੱਲ ਚੁੱਕ ਦੀ ਸ਼ਮਾ ਵਾਹਿਗੁਰੂ ਜੀ।